ਪਿੰਡ ਬੋਪਾਰਾ ਕੋਤ ਜੀ ਕਿਹੜੇ ਥਾਣੇ ਚ ਥਾਣਾ ਲੋਪੋਰੀ ਤੇ ਕੀ ਘਟਨਾ ਵਾਪਰੀ ਹੈ ਜੀ ਰਾਤ ਘਟਣਾ ਹੈ ਵਾਪਰੀ ਹੈ ਵੀ ਪਹਿਲਾਂ ਵੀ 3-4 ਮਹੀਨੇ ਪਹਿਲਾਂ ਸਾਡਾ ਇਹਨਾ ਨਾਮਰ ਵੀ ਨਜ਼ਾਇਰ ਗੁਰਦੁਆਰੇ ਤੇ ਇਹਨਾਂ ਸਾਡੇ ਨਾਲ ਝਗੜਾ ਕੀਤਾ ਕੌਣ ਨੇ ਬੰਦੇ ਇਹ ਰਣਜੀਤ ਸਿੰਘ ਕੁਲਦੀਪ ਸਿੰਘ ਘਰ ਦੇ ਪਾਸ ਸਿੰਘ ਕੁਲਦੀਪ ਸਿੰਘ ਅਜਮੀਰ ਸਿੰਘ ਤੇ ਰਣਜੀਤ ਦੇ ਕਰਨਜੀਤ ਸਿੰਘ ਇਹ ਬੰਦੇ ਨਾਲ ਸਾਰੇ ਇੰਨੇ ਦੇ ਨਾਲ ਜਾਂ 10-11 ਬੰਦੇ ਸੀ 12 ਫਿਰ ਕਾਫੀ ਬੰਦੇ ਨੇ ਉਹਨਾਂ ਨੇ ਪਲਾਨ ਬਣਾ ਕੇ ਸਾਡੇ ਨਾਮ ਹੋਏ ਕਿ ਪਹਿਲਾਂ ਝਗੜਾ ਆਇਆ ਅਜੇ ਤੱਕ ਪਰ ਇਹਦਾ ਸਰਕਾਰ ਦੀ ਧੌਂ ਦੇ ਨਾਲ ਸਾਡੇ ਤੇ ਅੱਗੇ ਵੀ ਝੂਠਾ ਪਰਦਾ 11 ਬੰਦੇ ਨੇ ਸਾਡੇ ਤੇ ਕਰਾ ਕੇ ਬਿਨਾਂ ਵਜਾ ਤੇ ਅਸੀਂ ਸਾડા ਮਹੀਨਾ ਤਿੰਨ-ਤਿੰਨ ਮਹੀਨੇ ਮੰਡੇ ਲਾ ਕੇ ਆਏ ਤੇ ਮੈਂ ਇੱਕ ਮੋੜ ਬਾਰ ਹੁੰਦਾ ਨਾ ਤੇ ਇੱਕ ਮਹੀਨਾ ਮੈਂ ਲਾ ਕੇ ਆਇਆ ਇਹ ਸਾਡਾ ਕੋਈ ਇੰਨੀ ਕੁ ਗਲਤੀ ਆ ਵੀ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧਤ ਹਾਂ ਤੇ ਆਮ ਆਦਮੀ ਪਾਰਟੀ ਦੇ ਨਾਲ ਆਏ ਸਾਨੂੰ ਧੌਂ ਦੇ ਨਾਲ ਹੀ ਮਤਲਬ ਸਰਕਾਰ ਦੀ ਧੌਂ ਦੇ ਨਾਲ ਹੀ ਸਾਡੇ ਤੇ ਮਰੇ ਨਾਲ ਠਕਾ ਕੀਤਾ ਆ ਜਿਹੜਾ ਹੋਣੇ ਨਾਲ ਚੱਲ ਰਿਹਾ ਇਹ ਬਿਨਾਂ ਵਜ੍ਹਾ ਆਣ ਕੇ ਸਾਡੇ ਬੰਦੇ ਸਾਰੇ ਕਿਸ਼ਕਦਾਮਿਆਂ ਦੇ ਚੱਕਰ 'ਚ ਰਹੇ ਆ ਤੇ ਨਾਲ ਸਾਡੇ ਬੰਦੇ ਦਾ ਸਰਦਾਰ ਹਰੀ ਸਿੰਘ ਦਾ ਸਾਡਾ ਚਾਟਾ ਹੀ ਉਹਦਾ ਮਤਲਬ ਇਹਨਾਂ ਨੇ ਖਤਰਾ ਕਰ ਦਿੱਤਾ ਕਿੰਨੇ ਵਾਰੀ ਛੁੱਟੀ ਤੇ ਆਇਆ ਵਾ ਬੰਦਾ ਟੀਆਰਪੀ ਦੀ ਡਿਊਟੀ ਕਰਦਾ ਵਾ ਛੁੱਟੀ ਤੇ ਆਣ ਕੇ ਨਾਲ ਪੂਰਾ ਪਲਾਨ ਬਣਾ ਕੇ ਨਮਕੀ ਦੀ ਵਾਰਾ ਕੰਮ ਕਰਦਾ ਸੀ ਆਰੇ ਨੌਕਰੀਆਂ ਦੇ ਲੰਬੇ ਆ ਇਹਨਾਂ ਨੇ ਇਹ ਦਿਖਾਇਆ ਸੀ ਬੇਰਹਿਮੀ ਦਾ ਕਤਲ ਕੀਤਾ ਆ ਵੀ ਉਹਦਾ ਖੇਰ ਜੋਰ ਪਾੜ ਗਿਆ ਇਹ ਹਮਲਾ ਕਿੱਥੇ ਕੀਤਾ ਗਿਆ ਹਮਲਾ ਇਹ ਸਾਡੇ ਪਰ ਮੇਰਾ ਨਾਮ ਮੈਂਬਰੀ ਹਰਦੇਵਰ ਸਿੰਘ ਚੱਕੀ ਦੇ ਮੇਰੇ ਸਾਹਮਣੇ ਆ ਕੇ ਪਹਿਲਾਂ ਵੀ ਗੱਲ ਆ ਮਾਹ ਦੋ ਚਾਰ ਵਾਰ ਮਰਾ ਚੱਕੀ ਦਾ ਦੂਆ ਵਜੇ ਆਣ ਗਿਆ ਇਹ ਚੱਕੀ ਤੇ ਉਦਾਂ ਹੀ ਬੈਠੇ ਜਾਂ ਕੁਝ ਹੋਰ ਸੀ ਕਰ ਰਹੇ ਸੀ ਤੇ ਆਪਣਾ ਕੰਮ ਦੇ ਅੱਗੇ ਤੇ ਚੱਕੀ ਚੱਲਣ ਲਈ ਤੇ ਆਪਣੇ ਬੈਠੇ ਉਹ ਆਣ ਕੇ ਤੇ ਮਤਲਬ ਮੈਨੂੰ ਪਤਾ ਨਹੀਂ ਪੈਗ ਲੱਗਾ ਹੈ ਜਾਂ ਕੀ ਸੀ ਤੇ ਮੁੰਡਿਆਂ ਤੇ ਪਟਾਕੇ ਚਲਾਉਣ ਦੇ ਦਾਣ ਕਾਂ ਦਾ ਵਿਹਾਂ ਦੀਪ ਵਜਾਵਾ ਤਾਂ ਵੇਖਣਾ ਵਾ ਇਸੇ ਗੱਲੋਂ ਤਕਰਾਰ ਹੋਇਆ ਤਾਂ ਧਿਆਣ ਕੇ ਤਿਆਰੀ ਦੇ ਵੇਤੀ ਇਹਨਾਂ ਨੰਨੇ ਵਾਸ ਹਾਂ ਮੜ ਕੇ ਗੋਲੀਆਂ ਵੀ ਕਰਾਈਆਂ ਮੁੰਡਾ ਸਾਟਾ ਮਾਰ ਕੇ ਸਾਰੇ ਮਤਲਬ ਤੇ ਧਾਰ ਘਾਰੀਏ ਨਾਲ ਕੋਈ ਸਾਤਰ ਕਰ ਪਾਣਾ ਨਹੀਂ ਕਿ ਸਾਰਾ ਮੁਲਕੇ ਪਿਆ ਕਿ ਇੰਨਾ ਇੰਨਾ ਪ੍ਰਸੰਨ ਕੀਤਾ ਬਹੁਤ ਜ਼ਿਆਦਾ ਇੱਕ ਦੀ ਮੌਤ ਹੋਈ ਤੇ ਜ਼ਖਮੀ ਵੀ ਹੋਏ ਨੇ ਜ਼ਖਮੀ ਮਤਲਬ 4 ਬੰਦੇ ਮਤਲਬ ਜ਼ਖਮੀ ਹੋਏ ਕੌਣ ਸੀ ਉਹ ਕੀ ਦਾ ਉਹਨਾਂ ਦੇ ਇੱਕ ਹਰਜਿੰਦਰ ਸਿੰਘ ਇੱਕ ਸਤਵੰਤ ਸਿੰਘ ਇੱਕ ਸੁਨਗਵੀਰ ਸਿੰਘ ਇੱਕ ਹਰਪ੍ਰੀਤ ਦਾ ਮੁੰਡਾ ਹੈ ਪੀ ਇਹ ਕਿੱਥੇ ਨੇ ਹੋਣ ਉਹ ਗਰਦਾਨਾ ਕਾ ਹਸਪਤਾਲ ਆ ਇੱਕ ਮੁੰਡੇ ਤੇ ਜਾਰੀ ਹੈ ਸਾਟੋ ਅਮਨਦੀਪਾ ਹਸਪਤਾਲੀ ਰੱਖੇ ਪਰੇ ਢੋਣ ਲਿਆ ਤੋਂ ਗਰਦਾਨਾ ਹਸਪਤਾਲ ਉਹਨਾਂ ਸਿੱਧਾ ਇਹ ਕਿੰਨੇ ਕ ਵਜੇ ਦੀ ਗੱਲ ਹੈ ਰਾਤ ਇਹ ਰਾਤ ਕੋਈ 9:30 ਵਜੇ ਦੇ ਕਰੀਬ ਹੀ ਮਤਲਬ ਤੇ ਇਹਦੀ ਦਰਖਾਸਤ ਜਿਹੜੀ ਇਹ ਫਿਰ ਪੁਲਿਸ ਨੂੰ ਦਿੱਤੀ ਇਹਦੀ ਦਰਖਾਸਤ ਉਦੋਂ ਪੁਲਿਸ ਇੱਥੇ ਆਈ ਆ ਦਿੱਤੀ ਆ ਦਰਖਾਸਤ ਲੋਪੋਗੇ ਥਾਣੇ ਤੋਂ ਆਏ ਲੋਪੋਗੇ ਥਾਣੇ ਤੋਂ ਆਏ ਆ ਇਹ ਤਾਂ ਗਾਮਪੀਰ ਚੌਂਕੀ ਤੋਂ ਵੀ ਮਤਲਬ ਚੌਂਕੀ ਦਾ ਆਇਆ। ਇਸ ਦੇ ਸੰਬੰਧੀ ਕੋਈ ਅਰਜ਼ੀ ਦਰਜ ਕੀਤਾ ਗਿਆ? ਅਰਜ਼ੀ ਤਾਂ ਦਰਜ ਕੀਤਾ ਗਿਆ। ਅੱਛਾ ਕਿੰਨੇ ਕੰਦੇ ਦੇ ਬੰਦਿਆਂ ਦੇ ਦਰਜ ਹੋਇਆ ਅਰਜ਼ੀ? ਮੈਨੂੰ ਤਾਂ 11 ਬੰਦਿਆਂ ਨੇ ਪਤਾ ਹੈ। ਅੱਛਾ ਕੋਈ ਪਤਾ ਕਿਹੜੇ-ਕਿਹੜੇ ਬੰਦੇ ਨੇ ਉਹਨਾਂ ਦੇ ਵਿੱਚ ਸ਼ਾਮਲ? ਬੰਦੇ ਵਿੱਚ ਅੱਗੇ ਵੀ ਤੁਹਾਡੇ ਨਾਲ ਲਾਲਾ ਰਸਬਾਰ ਸਿੰਘ ਜਾਂ ਰਣਜੀਤ ਸਿੰਘ ਤੇ ਅਜਮੇਰ ਸਿੰਘ, ਤਰਾਂਕਾਰ ਕੇ ਬਕਰਮ ਸਿੰਘ, ਸਾਰ ਸਿੰਘ ਲਾਲਵੀ ਆਖੀ ਵੀਰ ਸਿੰਘ ਆ। ਕਿਹੜੇ-ਕਿਹੜੇ ਥਾਂ ਸੀ ਇਹਨਾਂ ਕੋਲ? ਇਹਨਾਂ ਦੇ ਕੋਲ ਇਹਨਾਂ ਦੇ ਕੋਲ ਸਾਰੇ ਪਰ ਤੌਰ ਵੀ ਹੀ 315 ਹੀ ਇਹਨਾਂ ਫੈਰ ਵੀ ਬੜੇ ਕੀਤੇ ਜੰਨੇ ਵਾ ਤੇ ਇਹ ਥੇ ਧਾਰ ਤੇ ਆ ਮਤਲਬ ਟੋਕੇ ਹੀ ਜਦੋਂ ਟੋਕਾ ਹੀ ਜਿਹੜਾ ਚਰਨਾ ਵਾਰ ਕੀਤਾ ਤੇ ਉਹਦੀ ਟੋਕਾ ਲਗਾ ਇਹ ਲੋਹੇ ਦੀ ਰਾਡ ਦੇ ਨਾਲ ਅਗੇ ਜਾ ਪੱਠੇ ਕੋਟ ਨਾਲ ਹੁੰਦਾ ਉਹਨਾਂ ਇੰਨਾ ਕਿ ਰਹਿਮੀ ਦੇ ਰਾਹ ਮਾਰਿਆ ਵੀ ਸਾਣਾ ਫੇਰ ਹੀ ਦੋ ਫਾੜ ਕਰਦਾ ਵਾ ਤੇ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਤੇ ਹੋਏ ਆਉਂਦੇ ਆ ਵੀ ਮੰਗ ਕਰਦੇ ਆ ਵੀ ਸਾਨੂੰ ਇਨਸਾਰ ਮਿਲਣਾ ਚਾਹੀਦਾ ਵਾ ਵੀ ਅਹੀਂ ਇਹ ਵੀ ਕਾਂਗਰਸ ਪਾਰਟੀ ਨਾਲ ਅੱਗੇ ਵੀ ਸਾਨੂੰ ਆਂਦੇ ਵੀ ਜੇ ਕੋਈ ਗੱਲ ਕਰਦੇ ਤੇ ਆਂਦੇ ਫਰੀ ਸ੍ਰੋਪੇ ਪਾ ਕੇ ਆਓ ਤੇ ਫਿਰ ਅਹੀਂ ਤੁਹਾਡੀ ਗੱਲ ਕਰਦੇ ਸੜਨਾ ਇੰਨਾ ਕਿ ਠਕਾ ਕੀਤਾ ਕਿ ਬੇਕੋ ਸਾਨੂੰ ਉਤੋਂ ਹਸਾ ਲਉਂ ਪੀ ਇਹਨਾਂ ਨੇ ਸੀਏ ਦਾ ਰੇਟ ਕਰਾ ਕੇ ਵੀ ਤਾਂ ਬੜੇ ਜਿਆਦੇ ਸਮਗਲਰ ਹੁੰਦੇ ਆ ਜਾਂ ਗਲਤ ਕੰਮ ਕਰਦੇ ਆ ਤੇ ਸਿਰ ਸਾਨੂੰ ਇਹਨਾਂ ਨੇ ਮਦਦ ਕਿਹਾ ਉਤੋਂ ਪੁਰ ਤੋਂ ਇਹ ਜਿਹੜੇ ਹਮਲਾਵਰ ਸਾਰੇ ਇਸੇ ਪਿੰਡ ਦੇ ਨੇ ਇਸੇ ਪਿੰਡ ਦੇ ਦੀ ਸਾਰੀ ਮਾਮਲਾ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਲੇਟ ਆਵਰ ਕਿ ਇੰਦਾਂ ਦਾ ਕਿਥੇ ਝਗੜਾ ਹੋ ਰਿਹਾ ਜਦੋਂ ਮੌਕੇ ਤੇ ਗਏ ਅਸੀਂ ਮੌਕਾ ਜਾ ਕੇ ਦੇਖਿਆ ਤੇ ਇੱਕ ਬੰਦੇ ਹਰੀ ਸਿੰਘ ਸਾਨੂੰ ਦਲੀਪ ਸਿੰਘ ਉਹਦੀ ਜਿਹੜੀ ਆ ਸਟਾ ਲਗਨ ਕਰਕੇ ਡੱਥ ਹੋਈ ਸੀ ਤੇ ਉੱਤੇ ਬਿਆਖਤੀ ਜਿਹਦੇ بیٹے ਦੇ ਬਿਆਨ ਸਟੇਟਮੈਂਟ ਤੇ ਅਸੀਂ ਮਕਦਮਾ ਦਰਜ ਕਰ ਦਿੱਤਾ ਮਕਦਮਾ ਨੰਬਰ 260/25302 ਦੇ ਅੰਡਰ ਸੈਕਸ਼ਨ ਵਗੈਰਾ ਦੇ ਤਹਿਤ ਉਸ ਬੰਦੇ ਵਿੱਚ ਅਸੀਂ ਬਾਈ ਨੇਮ ਦੋਸ਼ੀ ਨੇ ਦੋਸ਼ੀਆਂ ਨੂੰ ਗ੍ਰফতার ਕਰਨ ਲਈ ਅਸੀਂ ਲਗਾਤਾਰ ਹੁੰਦੜਾ ਰਿਪੋਰਟ ਕਰ ਰਹੇ ਹਾਂ ਤੇ ਜਲਦੀ ਜਲਦੀ ਦੋਸ਼ੀ ਗ੍ਰফতার ਕਰਕੇ ਜਿਹੜੀ ਆਹੀ ਜੋ ਬੰਦੀ ਕਰ ਦਿੱਤੀ ਇਹਨਾਂ ਦੀ ਪ੍ਰਾਣੀ ਕੋਈ ਰਣਜੀਤ ਸਿੰਘ ਬਾਜੀ ਆ ਪੁੱਛ ਚਲਦੀ ਆ ਜੀ ਪਿੰਡ ਲੈਵਲ ਤੇ ਇਹਨਾਂ ਦੀ ਹੈ ਕੀ ਕੋਈ ਰਣਜੀਤ ਸਿੰਘ ਬਾਜੀ ਉਸੇ ਤਹਦੀ ਜਿਹੜਾ ਝਗੜਾ ਹੋਇਆ ਸੀ ਹਾਇਦੇ ਚ 4 ਬੰਦੇ ਜ਼ਖਮੀ ਨੇ ਜੜਦੇ ਉਹ ਹਸਪੀਟਲ ਮੇਕ ਨੇ ਉਹਨਾਂ ਦੀ ਵੀ ਅਸੀਂ ਜੋ ਐਸ ਪਰ ਲਾਅ ਬੰਦਾ ਉਹ ਕਰ ਇਨਵੈਸਟੀਗੇਸ਼ਨ ਚੱਲ ਰਹੀ ਆ ਡੀਪ ਇਨਵੈਸਟੀਗੇਸ਼ਨ ਜੋ ਵੀ ਤੱਥ ਹੋਣਗੇ ਉਹ ਸਾਰੇ ਅਸੀਂ ਬਾਸ